canada ਦੇ PM justin trudeau ਨੇ ਕਬੂਲਿਆ ਹੈ ਕਿ canada 'ਚ ਵੱਡੀ ਗਿਣਤੀ 'ਚ ਖਾਲਿਸਤਾਨੀ ਸਮਰਥਕ ਨੇ, ਤਾਂ ਖਾਲਿਸਤਾਨੀ ਪੂਰੇ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਨਹੀਂ ਕਰਦੇ। ਉਹਨਾਂ ਨੇ ਵੀ ਕਿਹਾ ਹੈ, canada ਵਿੱਚ ਮੋਦੀ ਸਰਕਾਰ ਦੇ ਵੀ ਸਮਰਥਕ ਨੇ, trudeau ਦਾ ਕਹਿਣਾ ਹੈ, ਪਰ ਉਹ ਹਿੰਦੂ ਕੈਨੇਡੀਅਨ ਭਾਈਚਾਰੇ ਦੀ ਨੁਮਾਇੰਦਗੀ ਨਹੀਂ ਕਰਦੇ। trudeau ਨੇ ਇਹ ਗੱਲ ਓਟਾਵਾ ਪਾਰਲੀਮੈਂਟ ਹਿੱਲ ਦੇ ਵਿੱਚ ਭਾਰਤੀ ਕੈਨੇਡੀਆਈ ਪ੍ਰਵਾਸੀਆਂ ਨੂੰ ਸੰਬੋਧਨ ਕਰਨ ਦੇ ਦੌਰਾਨ ਕਹੀ ਹੈ। ਤਾਂ ਇੱਕ ਤਰ੍ਹਾਂ ਦੇ ਨਾਲ trudeau ਨੇ ਖੁੱਲ੍ਹ ਕੇ ਮੰਨ ਲਿਆ ਹੈ ਕਿ canada 'ਚ ਵੱਡੀ ਗਿਣਤੀ 'ਚ ਖਾਲਿਸਤਾਨ ਸਮਰਥਕਾਂ ਨੂੰ ਪਨਾਹ ਮਿਲੀ ਹੋਈ ਹੈ, ਕਿਉਂਕਿ ਇਹੀ ਮੁੱਦਾ ਲੰਮੇ ਸਮੇਂ ਤੋਂ ਚੁੱਕਿਆ ਜਾ ਰਿਹਾ ਹੈ ਔਰ ਇਹੀ ਮੁੱਦਾ ਭਾਰਤ canada ਦੇ ਸਾਹਮਣੇ ਕਈ ਵਾਰ ਚੁੱਕ ਚੁੱਕਿਆ ਹੈ ਔਰ ਇਹ ਕਹਿ ਚੁੱਕਿਆ ਹੈ ਕਿ ਜੇਕਰ Khalistani ਸਮਰਥਕ canada 'ਚ ਪਨਪ ਰਹੇ ਨੇ, ਉੱਥੇ ਵੱਧ ਫੁੱਲ ਰਹੇ ਨੇ, ਤਾਂ ਸਿੱਧੇ ਤੌਰ ਤੇ ਸਰਕਾਰ ਨੂੰ ਇਹਨਾਂ ਤੇ action ਲੈਣਾ ਚਾਹੀਦਾ ਹੈ ਜਾਂ ਫਿਰ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਮੇਂ-ਸਮੇਂ ਤੇ ਕਾਰਵਾਈ ਬਣਦੀ ਕਰਨੀ ਚਾਹੀਦੀ ਹੈ।
They do not represent all Hindu Canadians. There are many supporters of Khalistan in Canada, but they do not represent the Sikh community as a whole. There are many supporters of the Modi government in Canada, but they do not represent all Hindu Canadians as a whole.
ਪਰ ਇਸ ਦੇ ਵਿਚਾਲੇ ਇਹ ਬਿਆਨ canada ਦੇ PM ਦਾ ਆਇਆ ਹੈ।
There are many supporters of Khalistan in Canada, but they do not represent the Sikh community as a whole. There are many supporters of the Modi government in Canada, but they do not represent all Hindu Canadians as a whole. There are many supporters of Khalistan in Canada, but they do not represent the Sikh community as a whole. There are many supporters of the Modi government in Canada, but they do not represent all Hindu Canadians as a whole.
ਤਾਂ ਗੁਰਚਰਨ ਸਿੰਘ ਗਰੇਵਾਲ, ਐਸਜੀਪੀਸੀ ਮੈਂਬਰ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਗਰੇਵਾਲ ਸਾਹਿਬ, trudeau ਹੋਰਾਂ ਦਾ ਇਹ ਬਿਆਨ ਆਇਆ ਹੈ, ਉਹਨਾਂ ਨੇ ਕਿਹਾ ਹੈ ਕਿ canada ਦੇ ਵਿੱਚ ਖਾਲਿਸਤਾਨੀ ਸਮਰਥਕ ਨੇ।
ਦੇਖੋ, ਜੋ ਗੱਲ ਅਸੀਂ ਸੁਣੀ ਆ ਉਹ ਗੱਲ ਹੀ ਅਸੀਂ ਉਸ ਦਿਨ ਕਹਿ ਰਹੇ ਸੀ ਜਿਸ ਦਿਨ ਇਹ ਇੱਕ ਟਕਰਾਅ ਹੋਇਆ। ਇਤਫਾਕਨ ਉਹ ਠੀਕ ਆ ਮੰਦਰ ਦੇ ਬਾਹਰ ਹੋਇਆ, ਜਿਹਦੀ ਗੱਲ ਨੂੰ ਅਸੀਂ ਇਹ ਕਹਿੰਦੇ ਸੀ ਕਿ ਮੰਦਰ ਦੇ ਬਾਹਰ ਟਕਰਾਅ ਸਾਨੂੰ ਨਹੀਂ ਕਰਨਾ ਚਾਹੀਦਾ।
ਹੂੰ
ਪਰ ਅਸਲ ਮਾਮਲਾ ਸੀ ਕਿ ਜਿਹੜੀ ਇੱਕ ਵਿਚਾਰਧਾਰਾ ਦੇ, ਖਾਲਿਸਤਾਨੀ ਵਿਚਾਰਧਾਰਾ ਦੇ ਲੋਕ ਜਿਹੜੇ ਆ, ਉਹ ਸਾਡੇ ਦੇਸ਼ ਦੀ ਜਿਹੜੀ ਐਮਬੈਸੀ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਨੇ ਜਿਹੜਾ ਪ੍ਰਦਰਸ਼ਨ ਕੀਤਾ ਸੀ, ਉਹਨਾਂ ਨੇ ਰਿਟਨ ਵਿੱਚ ਦੇ ਕੇ ਪ੍ਰਦਰਸ਼ਨ ਕੀਤਾ।
ਹੂੰ
ਸੋ ਅਸੀਂ ਵੀ ਇਹੀ ਕਿਹਾ ਸੀਗਾ ਕਿ ਇਸ ਮਾਮਲੇ ਨੂੰ ਹਿੰਦੂ ਸਿੱਖ ਮਸਲਾ ਨਾ ਬਣਾਇਆ ਜਾਵੇ। ਤੇ ਹੁਣ trudeau ਵੀ ਉਹੀ ਕਹਿ ਰਹੇ ਨੇ। ਜੇ ਅਸੀਂ ਹਿੰਦੁਸਤਾਨ ਦੀ ਗੱਲ ਕਰੀਏ ਕਿ ਹਿੰਦੁਸਤਾਨ ਦੇ ਵਿੱਚ ਕੀ ਇਹ ਵਿਚਾਰਧਾਰਾ ਕੰਮ ਨਹੀਂ ਕਰ ਰਹੀਆਂ? ਕਸ਼ਮੀਰ ਦੇ ਵਿੱਚ ਵੱਖ-ਵੱਖ ਦੀ ਵਿਚਾਰਧਾਰਾ ਕੰਮ ਕਰ ਰਹੀ ਆ, ਉਧਰ ਨਾਗਾ 'ਚ ਕਰ ਰਹੀ ਆ, ਹੋਰ ਕਈ ਥਾਵਾਂ ਤੇ ਵੱਖ-ਵੱਖ ਵਿਚਾਰਧਾਰਾਵਾਂ ਕੰਮ ਕਰ ਰਹੀਆਂ ਨੇ। ਸਾਡੇ ਪੰਜਾਬ ਦੇ ਜਿਹੜੇ MP ਨੇ ਸਿਮਰਨਜੀਤ ਸਿੰਘ ਮਾਨ, ਜਿਹੜੇ ਕਿ ਓਪਨਲੀ ਖਾਲਿਸਤਾਨ ਦੀ ਗੱਲ ਕਰਦੇ ਨੇ, ਉਹ ਦੋ ਵਾਰ, ਦੋ ਵਾਰ, ਦੋ ਵਾਰ ਨਹੀਂ ਕਿ ਤਿੰਨ ਵਾਰ ਮੈਂਬਰ ਪਾਰਲੀਮੈਂਟ ਜਾ ਬੈਠੇ ਨੇ, ਉਹ ਜਾ ਕੇ ਹਾਲੇ ਪਿਛਲੀ ਟਰਮ 'ਚ ਬੈਠੇ ਨੇ।
ਜੀ।
ਹੁਣ ਵੀ ਸਾਡੇ ਦੋ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਬੈਠੇ ਨੇ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਨੇ। ਸੋ ਇਹ ਗੱਲ ਜਿਹੜੀ ਆ, ਇਹ ਵੱਖ-ਵੱਖ ਵਿਚਾਰਧਾਰਾਵਾਂ ਦੇ ਲੋਕ ਹੁੰਦੇ ਨੇ। ਸਿੱਖ ਕੌਮ ਦੇ ਅੰਦਰ ਇਸ ਤਰ੍ਹਾਂ ਦੀਆਂ ਵਿਚਾਰਧਾਰਾਵਾਂ ਚੱਲਦੀਆਂ। ਜੇ ਉਹ ਵਿਚਾਰਧਾਰਾਵਾਂ ਦੀ ਗੱਲ ਕਰੀਏ ਤੇ ਉਹਦੇ ਪਿੱਛੇ ਵੀ ਕਾਰਨ ਹੈ ਇੱਕ। ਹੁਣ ਜਿਹੜੇ ਕੈਨੇਡਾ ਦੇ ਵਿੱਚ ਜਿਹੜੇ ਲੋਕ ਸਵਾਲ ਪੁੱਛ ਰਹੇ ਸੀਗੇ ਇੰਡੀਅਨ ਐਮਬੈਸਡਰ ਦੇ ਸਟਾਫ ਨੂੰ, ਉਹ ਇਹੀ ਪੁੱਛ ਰਹੇ ਸੀ ਨਾ ਕਿ ਜਿਹੜਾ
ਜੀ ਜੀ ਗਰੇਵਾਲ ਸਾਹਿਬ, ਠੀਕ ਹੈ, ਸ਼ਾਇਦ ਕਨੈਕਸ਼ਨ ਦੇ ਵਿੱਚ ਸਮੱਸਿਆ ਹੈ, ਪਰ ਕੁੱਲ ਮਿਲਾ ਕੇ ਮਸਲਾ ਬੇਹੱਦ ਅਹਿਮ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਟਕਰਾਅ ਹੋਇਆ, ਜਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਹਿੰਦੂ ਜਿਹੜੇ ਕਹਿ ਸਕਦੇ ਭਾਈਚਾਰੇ ਦੇ ਲੋਕਾਂ ਦੇ ਨਾਲ ਕੁੱਟਮਾਰ ਹੁੰਦੀ ਹੈ ਮੰਦਿਰ ਦੇ ਬਾਹਰ, ਔਰ ਉਸ ਤੋਂ ਬਾਅਦ ਅਗਲੇ ਹੀ ਦਿਨ ਗੁਰਦੁਆਰਾ ਸਾਹਿਬ ਦੇ ਬਾਹਰ ਅਸੀਂ ਵੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਤਣਾਅਪੂਰਨ ਹੋਏ। ਉੱਥੇ ਵੀ ਜਿਹੜਾ ਕਾਫੀ ਵੱਡੇ ਪੱਧਰ ਤੇ ਪ੍ਰਦਰਸ਼ਨ ਵੇਖਣ ਨੂੰ ਮਿਲਿਆ ਹੈ। ਤਾਂ ਅਜਿਹੇ ਦੇ ਵਿੱਚ ਇਹ ਬਿਆਨ ਆਉਂਦਾ ਹੈ। ਤਾਂ ਵਿਨੀਤ ਜੋਸ਼ੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਬੀਜੇਪੀ ਤੋਂ ਨੇ। ਜੋਸ਼ੀ ਸਾਹਿਬ, ਪਹਿਲੀ ਵਾਰ ਅਸੀਂ ਕਹਿ ਸਕਦੇ ਹਾਂ ਕਿ ਆਪਣੇ ਜ਼ੁਬਾਨੀ ਮੰਨਿਆ ਹੈ ਕੈਨੇਡਾ ਦੇ PM ਨੇ ਕਿ ਉੱਥੇ ਖਾਲਿਸਤਾਨੀ ਸਮਰਥਕ ਨੇ, ਪਰ ਉਹ ਇਹ ਵੀ ਕਹਿ ਰਹੇ ਨੇ ਨਾਲ ਕਿ ਇੱਥੇ ਹਿੰਦੂ ਸਮਰਥਕ ਵੀ ਨੇ ਔਰ ਕੁੱਲ ਮਿਲਾ ਕੇ ਹਿੰਦੂ ਕੈਨੇਡੀਅਨ ਭਾਈਚਾਰੇ ਦੀ ਉਹ ਨੁਮਾਇੰਦਗੀ ਪਰ ਨਹੀਂ ਕਰਦੇ। ਅਸੀਂ ਕਿਸ ਤਰੀਕੇ ਦੇ ਨਾਲ ਇਸ ਬਿਆਨ ਨੂੰ ਵੇਖੀਏ ਕਿ ਇੱਕ ਸਿਆਸਤਦਾਨ ਹੋਣ ਦੇ ਵਜੋਂ ਉਹਨਾਂ ਨੇ ਬਿਆਨ ਦੇ ਦਿੱਤਾ ਇਸ ਤਰੀਕੇ ਦੇ ਨਾਲ, ਜਾਂ ਫਿਰ ਇਹ ਕਲੈਰਿਟੀ ਹੈ ਬਿਲਕੁਲ?
ਹਿੰਦੂ ਕੈਨੇਡੀਅਨ ਭਾਈਚਾਰੇ ਨੂੰ ਰਿਪਰੈਜ਼ੈਂਟ ਨਹੀਂ ਕਰਦੇ, ਇਹ ਗੱਲ ਬੋਲੀ ਹੈ ਉਹਨਾਂ ਨੇ?
ਹਾਂਜੀ, ਉਹ ਨੁਮਾਇੰਦਗੀ ਨਹੀਂ ਕਰਦੇ ਉੱਥੇ।
ਮਤਲਬ ਉੱਥੇ ਜਿਹੜੇ ਹਿੰਦੂ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੇ trudeau?
ਮੋਦੀ ਸਰਕਾਰ ਦੇ ਵੀ ਸਮਰਥਕ ਨੇ, ਉਹ ਇਹ ਕਹਿ ਰਹੇ ਨੇ, ਪਰ ਉਹ ਹਿੰਦੂ ਕੈਨੇਡੀਅਨ ਜਿਹੜਾ ਭਾਈਚਾਰਾ ਹੈ ਉਸ ਦੀ ਨੁਮਾਇੰਦਗੀ ਨਹੀਂ ਕਰਦੇ।
ਕੌਣ ਨਹੀਂ ਕਰਦਾ? trudeau ਨਹੀਂ ਕਰਦੇ ਜਾਂ ਮੋਦੀ ਜੀ ਨਹੀਂ ਕਰਦੇ?
ਸਰ, ਹਿੰਦੂ ਜਿਹੜੇ ਮੋਦੀ ਸਮਰਥਕ ਨੇ ਉਹਨਾਂ ਦਾ ਉਹ ਜ਼ਿਕਰ ਕਰ ਰਹੇ ਨੇ, ਕਿਉਂਕਿ ਉਹਨਾਂ ਨੇ ਮੋਦੀ ਸਮਰਥਕਾਂ ਦਾ ਵੀ ਜ਼ਿਕਰ ਕੀਤਾ ਹੈ, ਅਲਟੀਮੇਟਲੀ ਅਸੀਂ ਕਹਿ ਲਈਏ ਕਿ ਹਿੰਦੂਆਂ ਦਾ ਵੀ ਜ਼ਿਕਰ ਕੀਤਾ ਔਰ ਖਾਲਿਸਤਾਨੀ ਸਮਰਥਕਾਂ ਦਾ ਵੀ ਵੱਖਰੇ ਤੌਰ ਤੇ ਜ਼ਿਕਰ ਕੀਤਾ।
ਦੇਖੋ, ਜਿੰਨੀ ਗੱਲ ਮੈਨੂੰ ਬਰੀਫ ਹੋਈ ਹੈ ਉਸ ਹਿਸਾਬ ਨਾਲ ਜੇ ਉਹ ਕਹਿੰਦੇ ਨੇ ਕਿ ਸਾਰੇ ਸਿੱਖ ਖਾਲਿਸਤਾਨੀ ਨਹੀਂ ਹੈ ਤਾਂ ਬਿਲਕੁਲ ਠੀਕ ਕਹਿ ਰਹੇ ਨੇ। ਔਰ ਇਹ ਗੱਲ ਅਸੀਂ ਬਹੁਤ ਲੰਬੇ ਸਮਾਂ ਤੋਂ ਕਹਿੰਦੇ ਆ ਰਹੇ ਹਾਂ ਕਿ ਵਿਦੇਸ਼ਾਂ 'ਚ ਬਸੇ ਜਿਹੜੇ ਸਾਡੇ ਸਿੱਖ ਭਰਾ ਨੇ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਦਮ ਤੇ ਜਿਹੜਾ ਹੈਗਾ ਇੱਕ ਸਥਾਨ ਅਰਜਿਤ ਕੀਤਾ ਹੈ, ਚਾਹੇ ਬਿਜ਼ਨਸ 'ਚ ਹੈ, ਚਾਹੇ ਉਹ ਪੋਲਿਟਿਕਸ 'ਚ ਹੈ, ਚਾਹੇ ਸਮਾਜ ਸੇਵਾ 'ਚ ਹੈ, ਉਹਨਾਂ ਬੜੀ ਮਿਹਨਤ ਕੀਤੀ ਹੈ। ਔਰ ਉੱਥੇ ਦਾ ਜਿਹੜਾ ਸਿੱਖ ਸਮਾਜ ਹੈ ਉਹ ਭਾਰਤ ਨੂੰ ਪਿਆਰ ਕਰਦਾ ਹੈ, ਆਪਣੇ ਪੰਜਾਬ ਨੂੰ ਪਿਆਰ ਕਰਦਾ ਹੈ ਔਰ ਅਮਨ ਔਰ ਸ਼ਾਂਤੀ ਪਸੰਦ ਉਹ ਸਿੱਖ ਹੈ। ਇਹਨਾਂ ਵਿੱਚੋਂ ਜਿਹੜੇ ਜਿਹਨੂੰ ਤੁਸੀਂ ਕਹਿੰਦੇ ਹੋ ਕਿ ਖਾਲਿਸਤਾਨੀ ਐਲੀਮੈਂਟ ਹੈ, ਜਿਹੜਾ ਕਿ ਪਾਕਿਸਤਾਨ ਦੀ ISI ਦੇ ਇਸ਼ਾਰੇ ਤੇ ਨੱਚਦਾ ਹੈ, ਉਹਦਾ ਨੰਬਰ ਹੀ ਮਤਲਬ ਪਰਸੈਂਟੇਜ ਵਾਈਜ਼ ਵੀ ਅੱਧੇ ਪਰਸੈਂਟ ਤੋਂ ਬਹੁਤ ਘੱਟ ਹੋਏਗਾ। ਲੇਕਿਨ ਪ੍ਰੋਬਲਮ ਹੈ ਕਿ ਉਹ ਵੋਕਲ ਹੈ, ਉਹ ਬੋਲਦਾ ਹੈ, ਉਹ ਆਪਣੀ ਗੱਲ ਦਮ ਨਾਲ ਰੱਖਦਾ ਹੈ, ਉਹ ਪ੍ਰੋਟੈਸਟ ਕਰਦਾ ਹੈ। ਹੁਣ ਇਹਦੇ ਅੰਦਰ ਦੁਖਦਾਈ ਗੱਲ ਇਹ ਹੈ ਕਿ ਜਿਹੜੀ trudeau ਗਵਰਨਮੈਂਟ ਹੈ, ਉਹ trudeau ਹੈ, ਇਹ ਉਹਨਾਂ ਖਾਲਿਸਤਾਨੀਆਂ ਦੇ ਨਾਲ ਖੜੇ ਹੋਏ ਦਿਖਦੇ ਨੇ।
ਸਿੱਧਾ ਨਹੀਂ ਦਿਖਦੇ, ਦਿਖਦੇ ਨੇ। ਹੁਣ ਜਦ ਉਹ ਖਾਲਿਸਤਾਨੀ ਜਿਹੜੇ ਹੈਗੇ ਨੇ, ਜਿਹੜੇ ਖਾਲਿਸਤਾਨ ਝੰਡਾ ਚੱਕ ਕੇ ਜਦ ਭਾਰਤ ਦਾ ਝੰਡਾ ਫਾੜਦੇ ਨੇ, ਭਾਰਤ ਦੇ ਕੌਂਸੂਲੇਟ ਦੇ ਉੱਪਰ ਅਟੈਕ ਕਰ ਦਿੰਦੇ ਨੇ, ਠੀਕ ਹੈ, ਐਮਬੈਸੀ ਦੇ ਬਾਹਰ ਪ੍ਰਦਰਸ਼ਨ ਕਰਕੇ ਐਮਬੈਸੀ ਦੇ ਅੰਦਰ ਵੜਨ ਦੀ ਕੋਸ਼ਿਸ਼ ਕਰਦੇ ਨੇ, ਔਰ ਉਸ ਵਕਤ trudeau ਜਿਹੜਾ ਹੈਗਾ ਫਰੀਡਮ ਆਫ ਸਪੀਚ ਦਾ ਹਵਾਲਾ ਦੇ ਕੇ ਉਹਨਾਂ ਨੂੰ ਰੋਕਦੇ ਨਹੀਂ ਨੇ ਜਾਂ ਉਹਨਾਂ ਨੂੰ ਤੇ ਪਰਚੇ ਦਰਜ ਕਰਕੇ ਸਖਤ ਧਾਰਾਵਾਂ 'ਚ ਅਰੈਸਟ ਨਹੀਂ ਕਰਦੇ ਨੇ, ਤੇ ਇਹ ਦਿਖਦਾ ਕਿ ਉਹਨਾਂ ਐਲੀਮੈਂਟਸ ਨਾਲ ਇਹ ਖੜੇ ਨੇ। ਸੋ ਇਹ ਗੱਲ 100% ਠੀਕ ਹੈ, ਜਿਵੇਂ ਬੀਜੇਪੀ ਪੂਰੇ ਇੰਡੀਆ ਨੂੰ ਰਿਪਰੈਜ਼ੈਂਟ ਨਹੀਂ ਕਰਦੀ, ਬੀਜੇਪੀ ਮੈਜੋਰਟੀ ਨੂੰ ਰਿਪਰੈਜ਼ੈਂਟ ਕਰਦੀ ਹੈ। ਬੀਜੇਪੀ ਪੂਰੇ ਹਿੰਦੂਆਂ ਦੀ ਨੁਮਾਇੰਦਗੀ ਨਹੀਂ ਕਰਦੀ, ਕਿਉਂਕਿ ਬੀਜੇਪੀ ਕਦੇ ਵੀ ਨਹੀਂ ਕਹਿੰਦੀ ਅਸੀਂ ਹਿੰਦੂ ਪਾਰਟੀ। ਜੇ ਉਹਨਾਂ ਦੀ ਗੱਲ 'ਚ ਮੰਨ ਲਓ ਵੀ ਨੁਮਾਇੰਦਗੀ ਨਹੀਂ ਕਰਦੀ ਬੀਜੇਪੀ, ਇਸ ਕੋਈ ਸ਼ੱਕ ਨਹੀਂ ਹੈ। ਕੋਈ ਪੋਲੀਟੀਕਲ ਪਾਰਟੀ ਪੂਰੇ ਦੇਸ਼ ਦੀ ਨੁਮਾਇੰਦਗੀ ਨਹੀਂ, trudeau ਵੀ ਪੂਰੇ canada ਦਾ ਨੁਮਾਇੰਦਾ ਨਹੀਂ ਹੈ। ਉਹ ਇਹ ਨਹੀਂ ਕਿ ਸਾਰੇ ਉਹਨੂੰ ਪਸੰਦ ਕਰਦੇ ਨੇ, ਇਸ ਕੋਈ ਸ਼ੱਕ ਨਹੀਂ ਹੈ। ਪਰ coming back to the point ਕਿ ਜਿਸ ਤਰੀਕੇ ਵੋਟਾਂ ਦੇ ਖਾਤਰ ਜਿਹੜੇ ਉੱਥੇ ਦਾ ਇੱਕ ਐਲੀਮੈਂਟ ਹੈ ਜਿਹੜਾ ਬੋਲਦਾ ਹੈ, ਪਰ trudeau ਇਹ ਨਹੀਂ ਪਤਾ ਕਿ ਥੱਲੇ ਉਹ ਸਿੱਖ ਧਰਮ ਦੇ ਜਿਹੜੇ ਲੋਕ ਨੇ ਉਹਨਾਂ ਦੇ ਅੰਦਰ ਉਹਨਾਂ ਨੂੰ ਸਮਰਥਨ ਨਹੀਂ ਉਹਨਾਂ ਬੰਦਿਆਂ ਨੂੰ, ਠੀਕ ਹੈ, ਉਹਨਾਂ ਨਾਲ ਜਦ ਖੜਦਾ ਵੋਟਾਂ ਵਾਸਤੇ ਤਾਂ ਫਿਰ ਜਿਹੜਾ ਹੈ ਮਾਹੌਲ ਖਰਾਬ ਹੁੰਦਾ ਹੈ। ਔਰ trudeau ਜਿਹੜਾ ਹੈਗਾ ਹੈ ਇਹ ਇੰਡੀਆ ਔਰ canada ਦੇ ਰਿਲੇਸ਼ਨਸ ਵਾਸਤੇ ਇਸ ਤੋਂ ਜ਼ਿਆਦਾ ਜਿਹੜਾ ਹੈਗਾ ਖਰਾਬ ਪੀਰੀਅਡ ਕਿਸੇ ਦੇ ਕਾਰਜਕਾਲ 'ਚ ਨਹੀਂ ਆਇਆ ਜੋ trudeau ਦੇ ਕਾਰਜਕਾਲ 'ਚ ਆਇਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੋਸ਼ੀ ਸਾਹਿਬ ਜੁੜਨ ਦੇ ਲਈ News18 ਤੇ। ਤਾਂ ਖਾਲਿਸਤਾਨੀਆਂ ਦਾ ਪਨਾਹਗਾਹ ਕਿਹਾ ਜਾ ਰਿਹਾ ਹੈ canada ਨੂੰ, ਜਿਸ ਤਰੀਕੇ ਦੇ ਨਾਲ ਹੁਣ ਇੱਕ ਸਟੇਟਮੈਂਟ ਇਸ ਸਾਹਮਣੇ ਆਈ ਹੈ।